ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ ChetanKashyap। ਤਾਂ ਇੱਕ ਵਾਰ ਮੁੜ ਤੋਂ ਅਸੀਂ ਅਦਾਰਾ HOSHIARPUR NEWS ਦੀ ਟੀਮ ਹੁਸ਼ਿਆਰਪੁਰ ਰੇਲਵੇ ਸਟੇਸ਼ਨ ਮਾਰਗ ਤੇ ਮੌਜੂਦ ਹੈ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਇਸ ਸੜਕ ਦੀ ਹਾਲਤ ਹੈ ਜਿਹੜੀ ਉਹ ਕਾਫੀ ਜ਼ਿਆਦਾ ਮਾੜੀ ਸੀ, ਦਰਦਨਾਕ ਸੀ, ਖਸਤਾ ਹਾਲਤ ਸੀ, ਤਾਂ ਉਸ ਵਕਤ ਤੋਂ ਲਗਾਤਾਰ ਅਦਾਰਾ HOSHIARPUR NEWS ਇਸ ਸੜਕ ਨੂੰ ਬਣਵਾਉਣ ਦੇ ਲਈ ਆਵਾਜ਼ ਆ ਜਿਹੜੀ ਉਹ ਲੋਕਾਂ ਦੀ ਬੁਲੰਦ ਕਰਦਾ ਆ ਰਿਹਾ। ਤੇ ਹੁਣ ਸੜਕ ਤਾਂ ਬੇਸ਼ੱਕ ਬਣ ਚੁੱਕੀ ਹੈ ਤੇ ਸਟੇਸ਼ਨ ਦਾ ਨਿਰਮਾਣ ਵੀ ਜਿਹੜਾ ਵੱਡੇ ਪੱਧਰ ਤੇ ਹੋ ਰਿਹਾ, ਪਰੰਤੂ ਉੱਥੇ ਜੇਕਰ ਆਪਾਂ ਦੂਜੇ ਪਾਸੇ ਇਹ ਸੜਕ ਦੇ ਨਿਰਮਾਣ ਦੀ ਗੱਲ ਕਰੀਏ ਤਾਂ ਜਦੋਂ HOSHIARPUR NEWS ਦੀਆਂ ਖਬਰਾਂ ਤੋਂ ਬਾਅਦ ਇਸ ਦਾ ਅਸਰ ਹੋਣਾ ਸ਼ੁਰੂ ਹੋਇਆ ਸੀ, ਸੜਕ ਬਣੀ ਸੀ, ਤਾਂ ਲੋਕਾਂ ਨੇ ਇੱਕ ਖੁਸ਼ੀ ਪ੍ਰਗਟਾਈ ਸੀ ਕਿ ਚਲੋ ਹੁਣ ਜਿਹੜਾ ਇਹ ਸਫ਼ਰ ਆ ਸਾਡਾ ਹੋਰ ਵੀ ਜਿਹੜਾ ਸੁਖਾਲਾ ਹੋਵੇਗਾ, ਕਿਉਂਕਿ ਲੋਕਾਂ ਦਾ ਕਾਫੀ ਜ਼ਿਆਦਾ ਜਾਨੀ ਮਾਲੀ ਨੁਕਸਾਨ ਹੈ ਜਿਹੜਾ ਹੋ ਰਿਹਾ ਸੀ। ਪਰੰਤੂ ਆਪਾਂ ਇਹ ਗੱਲ ਹੁਣ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਰਾਂਗਾ ਕਿ ਇਸ ਸੜਕ ਦੇ ਨਿਰਮਾਣ ਦੇ ਵਿੱਚ ਕੀ ਭ੍ਰਿਸ਼ਟਾਚਾਰ ਨਹੀਂ ਹੋਇਆ। ਮਤਲਬ ਕਹਿਣ ਦਾ ਤਰੀਕਾ ਇਹ ਹੈ ਕਿ ਇਸ ਸੜਕ ਦਾ ਨਿਰਮਾਣ ਤਾਂ ਬੇਸ਼ੱਕ ਹੋ ਚੁੱਕਿਆ, ਪਰੰਤੂ ਜਿਸ ਵਿਅਕਤੀ ਵੱਲੋਂ ਵੀ ਇਸ ਸੜਕ ਦਾ ਨਿਰਮਾਣ ਹੈ ਜਿਹੜਾ ਕਰਵਾਇਆ ਜਾ ਰਿਹਾ ਹੈ ਤਾਂ ਉਹ ਘਟੀਆ ਮਟੀਰੀਅਲ ਹੈ ਜਿਹੜਾ ਇਸ ਸੜਕ ਦੇ ਨਿਰਮਾਣ ਦੇ ਵਿੱਚ ਵਰਤਿਆ ਗਿਆ। ਤਾਂ ਹੁਣ ਵੀ ਤੁਸੀਂ ਇਹ ਵੇਖ ਸਕਦੇ ਹੋ ਕਿ ਜਿਹੜਾ ਹਿੱਸਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਬੀਤੇ ਕੱਲ੍ਹ ਪਰਸੋਂ ਹੀ ਦੁਬਾਰਾ ਤੋਂ ਇਸ ਦਾ ਜਿਹੜਾ ਨਿਰਮਾਣ ਕੀਤਾ ਗਿਆ, ਤਾਂ ਇਸ ਦੀ ਜਿਹੜੀ ਲੀਪਾ ਪੋਤੀ ਕੀਤੀ ਗਈ ਹੈ। ਤਾਂ ਉਸ ਤੋਂ ਇਲਾਵਾ ਸੜਕ ਦੇ ਆਪਾਂ ਹੋਰ ਦੋ ਤਿੰਨ ਹਿੱਸਿਆਂ ਦੀ ਗੱਲ ਕਰ ਲਈਏ। ਮੇਰੇ ਪਿੱਛੇ ਤੁਸੀਂ ਉਹ ਤਸਵੀਰਾਂ ਦੇ ਵਿੱਚ ਆਪਾਂ ਨਾਲ ਦੇ ਨਾਲ ਗੱਲ ਵੀ ਕਰਦੇ ਚੱਲਾਂਗੇ ਤਾਂ ਤੁਹਾਨੂੰ ਇਹ ਹਾਲਾਤ ਵੀ ਜਿਹੜਾ ਦਿਖਾਵਾਂਗੇ। ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਇਹ ਤਸਵੀਰ ਹੈ ਇਹ ਮੁੜ ਤੋਂ ਜਿਹੜੀ ਲੀਪਾ ਪੋਤੀ ਹੈ ਕੀਤੀ ਗਈ ਹੈ, ਕਿਉਂਕਿ ਸੜਕ ਹੈ ਜਿਹੜੀ ਉਹ ਅਤਿ ਘਟੀਆ ਦਰਜੇ ਦੀ ਜਿਹੜੀ ਉਹ ਕੁਆਲਿਟੀ ਦੇ ਨਾਲ ਬਣੀ ਹੈ ਜਾਂ ਮਟੀਰੀਅਲ ਦੇ ਨਾਲ ਬਣੀ ਹੈ, ਕਿਉਂਕਿ ਬਣਨ ਤੋਂ ਕੁਝ ਸਮੇਂ ਬਾਅਦ ਹੀ, ਮਹੀਨੇ ਕਹਿਣਾ ਬਹੁਤ ਦੂਰ ਦੀ ਗੱਲ ਹੋਊਗੀ, ਮੈਨੂੰ ਲੱਗਦਾ ਕਿ ਕੁਝ ਦਿਨਾਂ ਬਾਅਦ ਹੀ, 20 ਤੋਂ 25 ਦਿਨਾਂ ਬਾਅਦ ਹੀ ਇਸ ਸੜਕ ਦੀ ਜਿਹੜੀ ਬਜਰੀ ਹੈ ਉਹ ਬਾਹਰ ਨਿਕਲਣੀ ਸ਼ੁਰੂ ਹੋ ਗਈ ਸੀ। ਤਾਂ ਜਦੋਂ ਅਦਾਰਾ HOSHIARPUR NEWS ਨੇ ਉਸ ਖਬਰ ਨੂੰ ਵੀ ਪ੍ਰਮੁੱਖਤਾ ਦੇ ਨਾਲ ਚੁੱਕਿਆ ਸੀ ਤਾਂ ਉਦੋਂ ਸੰਬੰਧਿਤ ਠੇਕੇਦਾਰ ਵੱਲੋਂ ਜਾਂ ਜਿਨ੍ਹਾਂ ਵੱਲੋਂ ਵੀ ਇਸ ਦਾ ਨਿਰਮਾਣ ਕਰਵਾਇਆ ਜਾ ਰਿਹਾ, ਸੜਕ ਦੇ ਦੋ ਤਿੰਨ ਹਿੱਸਿਆਂ ਨੂੰ ਤੋੜ ਕੇ ਜਿਹੜਾ ਦੁਬਾਰਾ ਬਣਾਇਆ ਗਿਆ ਸੀ। ਤਾਂ ਹੁਣ ਵੀ ਤਸਵੀਰਾਂ ਦੇ ਵਿੱਚ ਤੁਸੀਂ ਇਹ ਵੇਖ ਸਕਦੇ ਹੋ, ਇਸ ਨੂੰ ਕਿਹੜਾ ਵਿਅਕਤੀ ਕਹਿ ਸਕਦਾ ਕਿ ਇਹ ਸੜਕ ਹੈ ਜਿਹੜੀ 4-5 ਮਹੀਨੇ ਮਹਿਜ਼ ਪਹਿਲਾਂ ਬਣੀ ਹੈ, ਕਿਉਂਕਿ ਇਸ ਸੜਕ ਦੀ ਹਾਲਤ ਤੁਸੀਂ ਦੇਖ ਲਓ ਇਹ ਕਿਵੇਂ ਦੀ ਹੋ ਚੁੱਕੀ ਹੈ। ਪਰ ਚਾਹੇ ਸੜਕ ਇਸ ਤਰ੍ਹਾਂ ਦੀ ਹੈ ਹੁਸ਼ਿਆਰਪੁਰ ਰੇਲਵੇ ਸਟੇਸ਼ਨ ਮਾਰਗ ਦੀ ਕਿ ਇਸ ਨੂੰ ਤੁਸੀਂ ਝਾੜੂ ਦੇ ਨਾਲ ਵੀ ਇਕੱਤਰ ਕਰ ਸਕਦੇ ਹੋ। ਇਸ ਸੜਕ ਦਾ ਹਾਲਾਤ ਇਹ ਹਾਲ ਇਹੋ ਜਿਹਾ ਹੋਇਆ ਪਿਆ, ਕਿਉਂਕਿ ਇਹ ਸੜਕ ਹੈ ਕੋਈ ਛੋਟੀ ਮੋਟੀ ਨਹੀਂ, ਸ਼ੁਰੂ ਤੋਂ ਲੈ ਕੇ ਐਂਡ ਤੱਕ ਇੱਕ ਇੱਕ ਦੋ ਹਿੱਸੇ ਆ। ਤਾਂ ਉਸ ਤੋਂ ਇਲਾਵਾ ਅੱਗੇ ਦੀ ਵੀ ਆਪਾਂ ਜੇਕਰ ਗੱਲ ਕਰ ਲਈਏ ਤਾਂ ਸੜਕ ਦੀ ਹਾਲਤ ਹੈ ਕੋਈ ਬਹੁਤੀ ਵਧੀਆ ਨਹੀਂ ਹੈ। ਤਾਂ ਅੱਜ ਅਦਾਰਾ HOSHIARPUR NEWS ਵੱਲੋਂ ਹੁਸ਼ਿਆਰਪੁਰ ਦੇ ਜਿਹੜੇ ਸਾਂਸਦ ਨੇ ਡਾਕਟਰ ਰਾਜਕੁਮਾਰ ਚੱਬੇਵਾਲ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਉਹਨਾਂ ਦੇ ਧਿਆਨ ਦੇ ਵਿੱਚ ਇਹ ਮੈਟਰ ਲਿਆਂਦਾ ਗਿਆ, ਕਿਉਂਕਿ ਉਹ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਲੋਕ ਸਭਾ ਮੈਂਬਰ ਨੇ, ਤਾਂ ਉਹਨਾਂ ਦਾ ਵੀ ਫਰਜ਼ ਬਣਦਾ ਕਿ ਇਸ ਦਾ ਜਿਹੜੀ ਇੱਕ ਇਹਦਾ ਦੌਰਾ ਕੀਤਾ ਜਾਵੇ, ਇਸ railway station ਦੀ ਜਿਹੜੀ ਉਹ ਚੈਕਿੰਗ ਕੀਤੀ ਜਾਵੇ ਕਿ ਬੇਸ਼ੱਕ ਇਸ ਦਾ ਨਿਰਮਾਣ ਹੈ ਜਿਹੜਾ ਉਹ ਕੇਂਦਰ ਸਰਕਾਰ ਕਰਵਾ ਰਹੀ ਹੈ, ਪਰੰਤੂ ਕੇਂਦਰ ਦੇ ਵਿੱਚ ਜੇਕਰ ਇਸ ਵਕਤ ਕਿਸੇ ਦੀ ਪਹੁੰਚ ਹੈ ਤਾਂ ਉਹ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਹੈ, ਕਿਉਂਕਿ ਹੁਸ਼ਿਆਰਪੁਰ ਤੋਂ ਬਤੌਰ ਲੋਕ ਸਭਾ ਸਾਂਸਦ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਲੋਕਾਂ ਨੇ ਉਹਨਾਂ ਨੂੰ ਭੇਜਿਆ। ਤਾਂ ਉਹਨਾਂ ਦਾ ਵੀ ਕਹਿਣਾ ਕਿ ਜਲਦ ਉਹ ਡੀਸੀ ਆਸ਼ਿਕਾ ਜਾਨ ਨੂੰ ਨਾਲ ਲੈ ਕੇ ਹੁਸ਼ਿਆਰਪੁਰ ਰੇਲਵੇ ਸਟੇਸ਼ਨ ਦਾ ਦੌਰਾ ਕਰਨਗੇ ਤੇ ਜੋ ਵੀ ਖਾਮੀਆਂ ਪਾਈਆਂ ਜਾਣਗੀਆਂ ਉਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਉੱਥੇ ਮੈਂ ਬੀਜੇਪੀ ਵਾਲਿਆਂ ਨੂੰ ਵੀ ਕਹਿਣਾ ਚਾਹਾਂਗਾ, ਕਿਉਂਕਿ ਇਹ ਜਿਹੜਾ railway ਸਟੇਸ਼ਨਾਂ ਦਾ ਜਿਹੜਾ ਪੁਨਰ ਨਿਰਮਾਣ ਦਾ ਕਾਰਜ ਹੈ, ਸ਼ਾਇਦ 400 ਦੇ ਕਰੀਬ railway ਸਟੇਸ਼ਨਾਂ ਦਾ ਨਿਰਮਾਣ ਦਾ ਕੰਮ ਹੈ ਜਿਹੜਾ ਉਹ ਇਹ ਭਾਰਤ ਦੇ ਪੀਐਮ ਯਾਨੀ ਕਿ ਪ੍ਰਧਾਨ ਮੰਤਰੀ narendra modi ਵੱਲੋਂ ਰੱਖਿਆ ਗਿਆ ਸੀ। ਤਾਂ ਤੁਸੀਂ ਵੀ ਆਪਣੀ ਇਸ ਆਵਾਜ਼ ਨੂੰ ਬੁਲੰਦ ਕਰੋ, ਕਿਸ ਤਰ੍ਹਾਂ ਤੁਹਾਡੇ ਸ਼ਹਿਰ ਦੇ ਵਿੱਚ ਇੱਥੇ ਭ੍ਰਿਸ਼ਟਾਚਾਰ ਹੋ ਰਿਹਾ railway station ਦੇ ਨਿਰਮਾਣ ਦੇ ਵਿੱਚ। ਖੈਰ, ਮੈਂ ਇਕੱਲੀ ਸੜਕ ਦੀ ਗੱਲ ਕਰ ਰਿਹਾ ਕਿਉਂਕਿ ਅੰਦਰ ਕੈਮਰਾ ਨਹੀਂ ਚੱਲਣ ਦਿੰਦੇ ਉਹ railway station ਦੇ ਜਿਹੜੇ ਅਧਿਕਾਰੀ ਨੇ। ਤਾਂ ਜੇਕਰ ਅੰਦਰ ਵੀ ਕੈਮਰਾ ਚੱਲੇਗਾ, ਕਰੋੜਾਂ ਰੁਪਇਆ ਦਾ ਜਿਹੜਾ ਲਾਗਤ ਦੇ ਨਾਲ ਇਸ ਦਾ ਨਿਰਮਾਣ ਕਰਵਾਇਆ ਗਿਆ, ਪੁਨਰ ਨਿਰਮਾਣ ਕਰਵਾਇਆ ਗਿਆ, ਤਾਂ ਉੱਥੋਂ ਵੀ ਫਿਰ ਮੈਨੂੰ ਲੱਗਦਾ ਕਈ ਖੁਲਾਸੇ ਹੋਣ ਦੀ ਸੰਭਾਵਨਾ ਹੋ ਸਕਦੀ ਹੈ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।
Inspiring innovation, GNA University.